ਨਾਲ ਨਾਲ ਜਾਣਾ, ਨਾਲ ਜਾਣਾ, ਆ ਜਾਓ, ਆ ਜਾਓ। ਤੈਂ ਵੀ ਜਾਣਾ ਨਾਲ? ਆ ਜਾ, ਆ ਜਾ, ਆ ਜਾ, ਆ ਜਾ। ਕੀ ਤੂੰ ਵੀ ਜਾਣਾ? ਸਾਈਕਲ ਨਹੀਂ ਲੈ ਕੇ ਦਿੱਤਾ ਘਰਦਿਆਂ ਨੇ? ਚੱਲ ਕੋਈ ਨਾ, ਬਾਅਦ ਚ ਲੈ ਦੇਣਗੇ। ਹਾਂਜੀ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਸਵਾਗਤ ਕਰਦੇ ਹਾਂ ਤੁਹਾਡਾ ਅੱਜ ਦੀ ਆਪਣੀ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਆਪਾਂ ਚੱਲੇ ਹਾਂ ਜੀ ਸਾਈਕਲਿੰਗ ਕਰਨ, ਐਤਵਾਰ ਦਾ ਦਿਨ ਕਰਕੇ, ਟੀਮ ਮਹਿਲ ਕਲਾਂ ਨਾਲ। ਤੇ ਅੱਜ ਆਪਣੇ ਨਾਲ ਕੁਝ ਨਵੇਂ ਮੁੰਡੇ ਵੀ ਜੁੜਨੇ ਆ ਤੇ ਪਿੰਡ ਦੱਦਾਪੁਰ ਤੋਂ। ਤੇ ਦੇਖਦੇ ਆ ਕਿੰਨੇ ਮੁੰਡੇ ਨਵੇਂ ਜੁੜਦੇ ਆ ਤੇ ਬਾਕੀ ਉਹੀ ਆਪਣੇ ਨਾਲ ਪੁਰਾਣੇ ਬੰਦੇ ਹੋਣਗੇ। ਤੇ ਜਾ ਕੇ ਕਰਦੇ ਆ ਉਹਨਾਂ ਨਾਲ ਗੱਲਾਂ ਬਾਤਾਂ ਤੇ ਰਸਤੇ ਵਿੱਚ ਵੀ ਜਾਂਦੇ ਹੋਏ ਗੱਲਾਂ ਬਾਤਾਂ ਕਰਾਂਗੇ। ਤੇ ਹੁਣ ਆਪਾਂ ਫਿਰ ਚੱਲਦੇ ਆ ਜੀ। ਤੇ ਲਓ ਜੀ, ਪਿੰਡੋਂ ਪਾ ਦਿੱਤੇ ਆਪਾਂ ਚਾਲੇ ਤੇ 4 ਵੱਜ ਕੇ 50 ਕੁ ਮਿੰਟ ਦਾ ਜਿਹੜਾ ਟਾਈਮ ਹੋ ਚੁੱਕਿਆ। 5:30 ਵਜੇ ਆਪਾਂ ਉੱਥੇ ਪਹੁੰਚਣਾ, ਪਹੁੰਚ ਹੀ ਜਾਵਾਂਗੇ। ਤੇ ਆਹ ਲਿਆਂਦਾ ਸੀ ਆਪਾਂ ਨਵਾਂ ਸਟੈਂਡ ਕਹਿ ਲਓ, ਚਾਹੇ ਕੁਝ ਵੀ ਕਹਿ ਲਓ, ਮੋਬਾਈਲ ਟੰਗਣ ਵਾਸਤੇ। ਤੇ ਆਹ ਜਿਹੜੀ ਲਾਈਟ ਆ, ਇਹ ਲਾਈਟ ਤਾਂ ਆਪਣੀ ਲਾਈ ਜਾਂਦੀ ਆ, ਕਿਉਂਕਿ ਰਾਤ ਨੂੰ ਹਨੇਰਾ ਹੁੰਦਾ, ਫਿਰ ਸਾਈਕਲਿੰਗ ਕਰਨ ਦੇ ਵਿੱਚ ਦਿੱਕਤ ਨਹੀਂ ਆਉਂਦੀ। ਤੇ ਜਾਂਦੇ ਜਾਂਦੇ ਵਧੀਆ ਗੁਰੂ ਘਰ ਨੂੰ ਵੀ ਨਮਸਕਾਰ ਆਪਣਾ ਹੋ ਜਾਂਦਾ। ਤੇ ਹਨੇਰਾ ਕਾਫੀ ਆ, ਤੁਸੀਂ ਦੇਖ ਹੀ ਸਕਦੇ ਹੋ। ਪਿੰਡਾਂ ਦੇ ਵਿੱਚ ਤਾਂ ਜਿਹੜੀਆਂ ਲਾਈਟਾਂ ਵਗੈਰਾ ਨੇ ਉਹ ਲੱਗੀਆਂ ਹੁੰਦੀਆਂ ਨੇ, ਤੇ ਪਰ ਜਿਹੜੇ ਲਿੰਕ ਸੜਕਾਂ ਹੁੰਦੀਆਂ ਨੇ ਉਹਨਾਂ ਤੇ ਲਾਈਟਾਂ ਦੀ ਜਿਹੜੀ ਘਾਟ ਹੁੰਦੀ ਆ, ਤਾਂ ਕਰਕੇ ਫਿਰ ਜਿਹੜੀਆਂ ਆਹ ਲਾਈਟਾਂ ਨੇ ਇਹਨਾਂ ਦੀ ਆਪਾਂ ਨੂੰ ਲੋੜ ਪੈਂਦੀ ਆ। ਸਾਹਮਣੇ ਤੁਸੀਂ ਦੇਖ ਹੀ ਸਕਦੇ ਹੋ, ਬਹੁਤ ਹਨੇਰਾ ਹੋਣਾ ਇਸ ਤੋਂ ਬਾਅਦ। ਜਿਹੜੀਆਂ ਉਹ ਦੋ ਲਾਈਟਾਂ ਨੇ, ਇਹਨਾਂ ਤੋਂ ਬਾਅਦ ਜਿਹੜਾ ਕਾਫੀ ਹਨੇਰਾ ਹੋ ਜਾਣਾ। ਫਿਰ ਉੱਥੇ ਜਿਹੜੀ ਆਹ ਲਾਈਟ ਆ, ਇਹਨੇ ਕੰਮ ਕਰਨਾ। ਚੱਲਦੇ ਹਾਂ ਹੁਣ ਆਪਾਂ, ਨਵੇਂ ਮੁੰਡੇ ਵੀ ਇੱਥੋਂ ਨਾਲ ਲੈ ਕੇ ਜਾਣੇ ਆ। ਲਾਇਆ ਸੀ ਆਪਾਂ ਉਹਨਾਂ ਨੂੰ ਫੋਨ ਤੇ ਉਹ ਕਹਿੰਦੇ ਅਸੀਂ ਤਿਆਰ ਹੀ ਆ, ਤੇ ਆਪਾਂ ਹੁਣ ਚੱਲ ਪਏ। ਮੱਠੀ ਮੱਠੀ ਜਿਹੜੀ ਧੁੰਦ ਜਿਹੀ ਆ, ਉਹ ਪੈਣੀ ਹੌਲੀ ਹੌਲੀ, ਆਪਦਾ ਮੌਸਮ ਦਾ ਜਿਹੜਾ ਅਸਰ ਆ ਉਹ ਦਿਖਾਉਣਾ ਸ਼ੁਰੂ ਕਰ ਹੀ ਦਿੰਦੀ ਆ, ਕਿਉਂਕਿ ਆਉਣ ਵਾਲਾ ਸਮਾਂ ਤੇਰੀ ਠੰਡ ਦਾ। ਲਓ ਜੀ, ਪਿੰਡ ਦੱਦਾਪੁਰ ਦੇ ਵਿੱਚ ਆਪਣੀ ਜਿਹੜੀ ਐਂਟਰੀ ਹੋ ਚੁੱਕੀ ਆ ਤੇ ਦੇਖਦੇ ਆ ਫਿਰ ਮੁੰਡੇ ਜਿਹੜੇ ਆਪਾਂ ਨੂੰ ਕਿੱਥੇ ਮਿਲਦੇ ਨੇ। ਤੇ ਲਓ ਜੀ, ਆਹ ਖੜਾ ਮੁੰਡੇ ਦਾ ਸਾਈਕਲ। ਤੇ ਪਿਛਲੀ ਵਾਰ ਜਿਹੜੇ ਮੁੰਡੇ ਦੀ ਆਪਾਂ ਕੱਲੀ ਕੋਠੀ ਦਿਖਾਈ ਸੀ, ਆਹ ਮੁੰਡਾ ਵੀ ਤਿਆਰ ਆ। ਹੋਰ ਜੀ ਮਿੱਤਰਾ?
ਵਧੀਆ ਵੀਰੇ, ਤੁਸੀਂ ਵਧੀਆ, ਵਧੀਆ।
ਕੀ ਹਾਲ ਆ? ਸੈੱਟ ਆ? ਨਾਲ ਦੇ?
ਨਾਲ ਦੇ ਵੀਰੇ ਨਾਂਹ ਕਰ ਗਏ।
ਨਾਂਹ ਕਰਕੇ ਕੱਲਾ ਹੀ ਰਹਿ ਗਿਆ।
ਕੱਲਾ ਹੀ ਰਹਿ ਗਿਆ।
ਚੱਲ ਫਿਰ ਆਪਾਂ ਚੱਲਦੇ ਆ।
Pausing. Resuming.
ਤੇ ਲਓ ਜੀ, ਆਹ ਪਾਰਕ ਲੱਗਿਆ ਹੋਇਆ ਬਹੁਤ ਵਧੀਆ। ਗੁਰੂ ਦੀ ਬਾਣੀ ਵੀ ਚੱਲਦੀ ਆ ਮਿੱਠੀ ਮਿੱਠੀ। ਆਈਂ ਲੰਘ ਜੀਏ ਸੂਏ ਸੂਏ। ਠੀਕ ਆ।
ਤੇ ਲਓ ਜੀ, ਛੱਡ ਲਈ ਲਾਈਟ ਮੁੰਡੇ ਨੇ। ਤੇ ਚੱਲਦੇ ਹਾਂ ਹੁਣ ਆਪਾਂ ਮਹਿਲ ਕਲਾਂ ਗਰਾਊਂਡ ਦੇ ਵਿੱਚ ਪਹੁੰਚ ਕੇ ਬਾਕੀ ਦੀ ਗੱਲਬਾਤ ਉੱਥੇ ਕਰਾਂਗੇ, ਕਿਉਂਕਿ ਤੁਹਾਨੂੰ ਪਤਾ ਫਿਰ ਸਾਈਕਲ ਚਲਾਉਂਦੇ ਚਲਾਉਂਦੇ ਨਾਲ ਦੀ ਨਾਲ ਬੋਲਣਾ ਵੀ ਬਹੁਤ ਔਖਾ। ਤੇ ਲਓ ਜੀ, ਅਸੀਂ ਪਹੁੰਚ ਗਏ ਸੀ ਮਹਿਲ ਖੁਰਦ ਵਾਲੇ ਗੇਟ ਤੇ, ਤੇ ਨਾਲ ਮੇਰਾ ਆੜੀ ਹਰਮਨ ਤੇ ਉਹ ਆਉਂਦੇ ਆ ਨਾਲ ਦੇ ਬੰਦੇ।
Pausing.
Sukhman ਸੋਢਾ, ਗੱਗੂ ਸੋਢਾ। ਸਤਿ ਸ੍ਰੀ ਅਕਾਲ ਜੀ, ਕੀ ਹਾਲ ਆ ਜੀ? ਕੀ ਹਾਲ ਆ ਜੀ? ਆਹ ਨਵਾਂ ਮੁੰਡਾ ਲਿਆਂਦਾ ਦੇਖ ਲਓ ਅੱਜ ਖਿੱਚ ਕੇ। ਆਹ ਆਪਣੇ ਨਾਲ ਨਵਾਂ ਹੀ ਆ ਇਹ।
ਨਹੀਂ, ਮੈਂ ਨਵਾਂ ਬਾਈ।
ਅੱਜ ਪਹਿਲੀ ਵਾਰ ਆਇਆ। ਕੀ ਹਾਲ ਆ ਮੁੰਡਿਆ?
ਯਾਰ।
ਇਹ ਪੱਕੀ ਗੱਲ ਆ?
ਕਿਹਦੀ ਬਾਈ?
ਨਾ, ਇਹਦੀ ਗੱਲ ਕਰਦਾ ਮੈਂ। ਨਹੀਂ ਨਹੀਂ ਨਹੀਂ, ਆ ਵੀ ਮੁੰਡਾ ਪਹਿਲਾਂ ਦੱਦਾ ਹੋ ਰਹਿੰਦਾ ਸੀ।
ਹਾਂ, ਇਹ ਦੱਦਾ ਹੋ ਰਹਿੰਦਾ।
ਹਾਂ। ਪੰਨੂ ਸਾਹਿਬ ਨਹੀਂ ਆਏ?
ਪੰਨੂ ਸਾਹਿਬ ਤਾਂ ਹਜੇ ਨਹਾ ਰਹੇ ਆ।
ਠੀਕ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਅੱਜ ਕਿਵੇਂ ਲੇਟ ਹੋ ਗਏ? ਅੱਜ ਪੱਗ ਬੰਨ੍ਹਣ ਲੱਗ ਗਏ ਸੀ।
ਨਹੀਂ, ਪੱਗ ਤਾਂ ਰੋਜ਼ ਹੀ ਬੰਨ੍ਹੀ ਦੀ ਆ।
ਠੀਕ ਆ, ਠੀਕ ਆ।
ਮੈਂ ਪਹਿਲਾਂ ਗਰਾਊਂਡ 'ਚ ਪਾ ਕੇ ਫੋਨ ਨਹੀਂ ਚੱਕਿਆ। ਠੀਕ। ਫੇਰ ਘੁੰਮ ਕੇ ਆਇਆ ਮੈਂ।
ਚਲੋ ਚੱਲੀਏ ਫਿਰ ਆਪਾਂ, ਬਾਹਲਾ ਟਾਈਮ ਨਾ ਲਾਈਏ।
ਫੋਨ ਤਾਂ ਚੱਕਿਆ ਨਹੀਂ।
ਚਲੋ ਮਾਸਟਰ ਜੀ ਨੂੰ ਆ ਜਾਣ ਦਿਓ ਫਿਰ, ਰੁਕ ਜਾਓ ਮਾੜਾ ਜਿਹਾ। ਪੁੱਛੋ ਫੋਨ ਲਾ ਕੇ। ਪੰਨੂ ਸਾਹਿਬ, ਵਧਾਈਆਂ ਸੱਚ ਤੁਹਾਨੂੰ ਜੀ।
ਹਾਂ, ਧੰਨਵਾਦ ਜੀ।
ਹੁਣ ਤੁਸੀਂ ਆਪ ਹੀ ਦੱਸੋ ਤੁਹਾਨੂੰ ਅਹੁਦਾ ਕੀ ਮਿਲਿਆ?
ਵੀਰੇ, ਆਪਾਂ ਮੈਂਬਰ ਆਂ ਜਿਹੜੀ ਕਮੇਟੀ ਬਣੀ ਆ।
ਠੀਕ ਹੈ ਜੀ।
ਆਪਣੀ ਬਰਨਾਲੇ ਦੀ, ਸਾਡੀ ਵਪਾਰ ਮੰਡਲ ਦੀ।
ਚਲੋ ਵਧੀਆ ਜੀ।
ਉਹਦੇ ਵਿੱਚ ਮੈਂਬਰ ਆ।
ਬਹੁਤ ਵਧੀਆ। ਮੈਂ ਤਾਂ ਆਹ ਮੁੰਡੇ ਨੇ ਦੱਸਿਆ।
ਵਾਹ ਜੀ।
ਕਹਿੰਦਾ ਸਵੇਰੇ ਸਵੇਰੇ ਵਧਾਈਆਂ ਦਿੰਦੇ ਆ। ਮੈਂ ਕਿਹਾ ਚਲੋ ਵਧੀਆ। ਚੱਲੀਏ ਫਿਰ ਆਪਾਂ। ਆਉਂਦੇ ਆ। ਕਿੱਥੇ ਕਿੱਥੇ ਕੁ ਆ ਗਏ?
ਮੈਂ ਫੋਨ ਲਾਈ ਗਿਆ, ਸੂਏ ਤੇ ਆ ਗਏ।
ਬਸ ਠੀਕ।
ਉਹ ਆ ਗਏ, ਆ ਗਏ।
ਲਓ ਜੀ, ਮਾਸਟਰ ਜੀ ਵੀ ਆ ਗਏ। ਸਤਿ ਸ੍ਰੀ ਅਕਾਲ ਜੀ, ਕੀ ਹਾਲ ਆ ਜੀ? ਹੋਰ ਠੀਕ ਆ? ਆ ਦੇਖੋ, ਪੰਪ ਹਮੇਸ਼ਾ ਨਾਲ ਹੁੰਦਾ। ਚਲੋ ਜੀ, ਚੱਲੀਏ ਫਿਰ। ਉਹ ਖੜਾ ਸਾਈਕਲ ਤੁਹਾਡਾ। ਇਹ ਸੁਖਮਨ ਕਹਿੰਦਾ ਸੀਗਾ, ਸੁਖਮਨ ਕਹਿੰਦਾ ਸੀ ਮੈਂ ਬਰਫੀ ਦਾ ਡੱਬਾ ਲੈ ਕੇ ਆਊਂ। ਹੈਂ ਓਏ?
ਕੀ ਕਹਿੰਦਾ ਕਹਿੰਦਾ ਜਿਹੜਾ ਕੁਛ ਕਹੋਗੇ ਉਹ ਮੈਂ ਮੰਨੂਗਾ।
ਸੀ ਇਹ? ਚੱਲ ਫਿਰ।
ਸੇਵਕ ਆ ਤੁਹਾਡਾ।
ਨਹੀਂ, ਮੈਨੂੰ ਐਂ ਵੀ ਪਤਾ ਲੱਗਾ ਵੀ ਇਹ ਕਹਿੰਦਾ ਸੀ ਮੈਂ ਬਰਫੀ ਦਾ ਡੱਬਾ ਲੈ ਕੇ ਆਊਂ।
ਮੁੱਕਰ ਗਿਆ।
ਬਰਫੀ ਦਾ ਡੱਬਾ ਤਾਂ ਇੱਧਰ ਗਿਆ ਸੀ।
ਅੱਛਾ, ਇੱਧਰ ਗਿਆ।
ਮੈਂ ਅਗਲੇ ਐਤਵਾਰ ਬਰਫੀ ਡੱਬਾ ਲੈ ਕੇ ਉਦੋਂ ਅਗਲੇ ਐਤਵਾਰ ਜਿਹੜੀ ਮੈਂ ਕੋਈ ਚੀਜ਼ ਉਹ ਲੈ ਕੇ ਆਉਣੀ ਸੀ।
ਹਾਂ। ਠੀਕ।
ਚਾਹੇ ਮਹਿੰਗੀ ਹੋਵੇ।
ਚੱਕ ਵੀ, ਦੇਖਦੇ ਆਂ ਅਗਲੇ ਐਤਵਾਰ ਨੂੰ ਕੀ ਬਣਦਾ।
ਹੋ ਗਿਆ ਚੈਲੰਜ।
ਚੈਲੰਜ ਹੋ ਗਿਆ ਹੁਣ।
ਇਹ ਤਾਂ ਮਹਿੰਗੀ ਆ।
ਤੇ ਲਓ ਜੀ, ਹੁਣ ਆਪਾਂ ਚੱਲੇ ਆਂ ਇੱਥੋਂ ਮਹਿਲ ਖੁਰਦ ਪਿੰਡ ਨੂੰ। ਮਹਿਲ ਖੁਰਦ ਤੋਂ ਫਿਰ ਆਪਾਂ ਜਾਣਾ ਪੰਡੋਰੀ। ਤੇ ਅੱਜ ਆਪਾਂ ਹੈਗੇ ਆ ਮੇਰੇ ਸਣੇ 1, 2, 3, 4, 5, 6, 7, 8, 9 ਜਣੇ।
ਵਾਹ ਜੀ ਵਾਹ।
ਚਲੋ ਜੀ, ਚੱਲਦੇ।
ਆ ਗਿਆ ਬਾਈ ਗੁਗਨਾ ਵੀ ਚੱਲ ਗਿਆ, ਨਾਲ ਖਿੱਚਦਾ ਉਹਨੇ ਵੀ।
ਚੱਕ ਵੀ।
ਗੁਗਨਾ ਬਹੁਤ ਪੁਰਾਣਾ ਹੋਟਲਦਾਰ ਆ ਇੱਥੇ।
ਠੀਕ ਆ, ਠੀਕ ਆ।
ਕਾਲਜ ਪੜ੍ਹਦੇ ਹੁੰਦੇ ਸੀ, ਬੜੇ ਇਹਦੇ ਪੋਹੇ ਖਾਧੇ ਆ।
ਠੀਕ ਆ ਜੀ।
ਨਹੀਂ, ਅਸ਼ੋਕ ਕੁਮਾਰ ਕਹਿ ਦੀਂ।
ਤੇ ਲਓ ਜੀ, ਆਹ ਅਸ਼ੋਕ ਕੁਮਾਰ ਜਿਹੜੇ ਪੰਨੂ ਦੇ ਸਾਹਿਬ ਜੀ ਨਾਲ ਜਾ ਰਹੇ ਨੇ, ਪਰਲੇ ਸਾਈਡ ਨਾਲ ਨਵੇਂ ਜੁੜੇ ਨੇ। ਕੀ ਹਾਲ ਆ ਜੀ?
ਠੀਕ ਹੈ ਜੀ।
ਕੀ ਕੰਮ ਕਰਦੇ ਹੋ ਤੁਸੀਂ?
ਹੋਟਲ ਦਾ।
ਠੀਕ ਹੈ ਜੀ। ਕਿੱਥੇ, ਮਹਿਲ ਕਲਾਂ ਹੀ? ਚਲੋ ਵਧੀਆ ਜੀ, ਵਧੀਆ। ਇੱਥੋਂ ਮਹਿਲ ਖੁਰਦ ਤੋਂ ਹੀ ਹੋ? ਠੀਕ ਹੈ।
ਬੱਨਾ ਵੱਡੇ ਮਹਿਲ।
ਵੱਡੇ ਮਹਿਲਾਂ ਤੋਂ, ਠੀਕ ਹੈ, ਠੀਕ ਹੈ। ਚਲੋ ਜੀ ਮਾਸਟਰ ਸਾਹਿਬ ਜੀ, ਜਾਣਕਾਰੀ ਦਿਓ ਥੋੜੀ ਜਿਹੀ ਇਹਨਾਂ ਬਾਰੇ।
ਗੁਗਨਾ ਜੀ ਦੇ ਨਾਲ ਤਾਂ ਇੰਨਾ ਮਤਲਬ ਪ੍ਰੇਮ ਹੈ, ਇਹਨਾਂ ਦੇ ਬੱਚਿਆਂ ਦੇ ਨਾਲ ਵੀ ਪ੍ਰੇਮ ਆ, ਕਿਉਂਕਿ ਜਦੋਂ ਅਸੀਂ ਪੜ੍ਹਦੇ ਸੀ ਉਸ ਸਮੇਂ ਤੋਂ ਇਹਨਾਂ ਦੇ ਕੋਲੇ ਜਾਂਦੀ।
ਠੀਕ ਹੈ ਜੀ।
ਬਹੁਤ ਪੁਰਾਣਾ ਹੋਟਲ ਆ, ਸਭ ਤੋਂ ਪੁਰਾਣੇ ਸਮੋਸੇ ਇਹਨਾਂ ਕੋਲੋਂ ਮਿਲਦੇ ਸੀ।
ਠੀਕ ਹੈ ਜੀ। ਠੀਕ ਹੈ ਜੀ।
ਜਿੰਨਾ ਮਤਲਬ ਕਹਿਣਾ, ਪਹਿਲਾਂ ਅੱਡੇ ਤੇ ਵੀ ਦੁਕਾਨ ਰਹੀ ਇਹਨਾਂ ਦੀ।
ਠੀਕ ਹੈ ਜੀ।
ਜਿੱਥੇ ਮੇਰੇ ਹਿਸਾਬ ਨਾਲ ਹੁਣ ਉਹ ਬੱਸ ਸਟੈਂਡ ਬਣ ਗਿਆ, ਉੱਥੇ ਵੀ ਦੁਕਾਨ ਸੀ।
ਠੀਕ ਹੈ ਜੀ।
ਤੇ ਉਸ ਤੋਂ ਬਾਅਦ ਇਹ ਇੱਧਰ ਲੈ ਆਏ, ਹੁਣ ਇੱਥੇ ਪਰਮਾਨੈਂਟ ਹੀ ਇੱਧਰ ਆ ਗਏ।
ਰੋਟੀ ਦਾ।
ਹੋਟਲ ਦਾ ਨਾਮ ਕੀ ਆ?
ਬਸ ਗੁਗਣੇ ਦਾ ਨਾਂ ਚੱਲਦਾ।
ਗੁਗਣੇ ਦਾ ਨਾਂ ਚੱਲਦਾ।
ਇਹਦਾ ਮਿੱਤਰਾਂ ਦਾ ਨਾਂ ਚੱਲਦਾ, ਗੁਗਣੇ ਦਾ ਨਾਂ ਚੱਲਦਾ।
ਅਸ਼ੋਕ ਕੁਮਾਰ ਆ।
ਅਸ਼ੋਕ ਕੁਮਾਰ।
ਪੱਕਾ ਨਾਂ ਅਸ਼ੋਕ ਕੁਮਾਰ ਆ, ਉਹਨੂੰ ਬਹੁਤ ਘੱਟ ਜਾਣਦੇ ਹੋਣਗੇ। ਪਰ ਮਹਿਲ ਕਲਾਂ 'ਚ ਕਿਸੇ ਨੂੰ ਕਹਿ ਕੇ ਅਸੀਂ ਗੁਗਣੇ ਦੇ
ਠੀਕ ਹੈ ਜੀ। ਵੀ ਗੁਗਣੇ ਦੇ ਜਾਣਾ, ਪਹੁੰਚ ਜੂ ਬੰਦਾ।
ਛੱਡ ਜੂ।
ਠੀਕ ਹੈ, ਠੀਕ ਹੈ।
ਹਾਂ, ਉਹ ਵੀ ਛੱਡ ਜੂ।
ਮਤਲਬ ਯਾਨੀ ਕਿ ਨਾਮ ਬਣਿਆ ਹੋਇਆ।
ਮਿੱਤਰਾਂ ਦਾ ਨਾਂ ਚੱਲਦਾ, ਉਹ ਗੱਲ ਆ।
ਠੀਕ ਹੈ ਜੀ। ਤੇ ਲਓ ਜੀ, ਆ ਸੁਖਮਨ ਨੂੰ ਨਵਾਂ ਅਹੁਦਾ ਮਿਲ ਚੁੱਕਿਆ।
ਨਾ ਜੀ ਆਪਾਂ ਨੂੰ।
ਸਾਈਕਲਿੰਗ ਦਾ ਕੋਈ ਵੀ ਸਲਾਹ ਕਰਨੀ ਆ ਤੁਸੀਂ ਤਾਂ ਇਹਨਾਂ ਤੋਂ ਬਿਨਾਂ ਨਹੀਂ ਕਰਨੀ। ਇਹਨਾਂ ਨੇ ਸਲਾਹ ਦੇਣੀ ਆ ਤੁਹਾਨੂੰ। ਕੋਈ ਨੰਬਰ ਗਰੁੱਪ ਦੇ ਵਿੱਚ ਪਾ ਦਿੱਤਾ ਜਾਊਗਾ, ਤੁਸੀਂ ਸੁਖਮਨ ਸੋਢਾ ਜੀ ਨਾਲ
ਨੰਬਰ ਪਾ ਦਾਂਗੇ ਜੀ ਗਰੁੱਪ ਦੇ।
ਸਲਾਹ ਨਹੀਂ
ਸੰਪਰਕ ਕਰ ਸਕਦੇ ਹੋ।
ਕੋਈ ਸਲਾਹ।
ਇੱਥੋਂ ਹੀ ਤਾਂ ਬੰਦਾ ਵੱਡਾ ਬਣਦਾ ਹੁੰਦਾ, ਤੂੰ ਡਰੀ ਜਾਂਦਾ। ਖਬਰ ਆ ਤੇਰੀ ਸਲਾਹ ਕੋਈ ਵਧੀਆ ਹੀ ਹੋਵੇ। ਹੋਰ ਇੱਥੋਂ ਹੀ ਤੇਰੀ ਤਰੱਕੀ ਹੋਣੀ ਆ।
ਆਪਾਂ ਨੂੰ ਤਰੱਕੀ ਚਾਹੀਦੀ ਹੈ।
ਮਾਸਟਰ ਸਾਹਿਬ ਕੈਪਸ ਲੁੱਕ ਪਾਈ ਫਿਰਦੇ ਆ, ਪੰਪ ਨਾਲ ਹੀ ਹੁੰਦਾ ਪੱਕਾ।
ਪੰਪ ਫਿਰ ਮਾਸਟਰ ਨੇ ਰੱਖਿਆ ਹੋਇਆ ਨਾਲ।
ਹਾਂ, ਚੱਲ ਵਧੀਆ। ਮਾਸਟਰ ਜੀ ਵੀ ਬਹੁਤ ਬਲੌਗਿੰਗ ਕਰਦੇ ਆ।
ਮਾਸਟਰ ਜੀ ਕਹਿੰਦੇ ਫਿਰ ਬੰਦੂਕ ਦੇ ਨਾਲ ਗੋਲੀਆਂ ਤਾਂ ਚਾਹੀਦੀਆਂ।
ਹਾਂ, ਫੇਸਬੁੱਕ ਤੇ ਬਾਹਲੇ ਮਸ਼ਹੂਰ ਆ ਮਾਸਟਰ ਜੀ, ਕਾਫੀ।
ਮਾਸਟਰ ਮੈਂ ਕਿਤੇ ਬਾਹਰ ਫਿਰਦਾ ਬਈ।
ਕਾਫੀ ਫੋਲੋਅਰ ਨੇ। ਮਾਸਟਰ ਸਾਹਿਬ ਬਹੁਤ ਸੋਹਣੀ ਬਲੌਗਿੰਗ ਕਰਦੇ ਹੋਏ।
ਸਾਡੀ ਟੀਮ।
ਸੈਲਫੀ ਬਲੌਗਿੰਗ ਕਰਦੇ ਆ ਮਾਸਟਰ ਸਾਹਿਬ। ਤੇ ਲਓ ਜੀ, ਪੰਨੂ ਸਾਹਿਬ ਹਰ ਦੀ ਤਰ੍ਹਾਂ ਸਾਡੇ ਬਾਹਰ ਮੂਹਰੇ ਜਾਂਦੇ ਹੋਏ ਸਾਈਕਲ ਭਜਾ ਰਹੇ ਨੇ। ਹੋਰ ਠੀਕ ਹੋ ਜੀ? ਕਰਦੇ ਆ ਰਸਤੇ 'ਚ ਖੜ ਕੇ ਆਪਾਂ ਗੱਲਾਂ ਬਾਤਾਂ। ਰੀਲਾਂ ਦੀ ਜਿਹੜੀ ਫੁੱਲ ਤਿਆਰੀ ਆ, ਉਹ ਇਹਨਾਂ ਵੱਲੋਂ ਕੀਤੀ ਜਾਂਦੀ ਆ। ਸਾਈਕਲਿੰਗ ਸਲਾਹਕਾਰ ਨਾਲ ਦੀਆਂ ਰੀਲਾਂ ਵੀ ਬਣਾਉਂਦੇ ਆ। ਦੇਖੋ ਜੀ, ਦਰਖਤ ਕਿੰਨੇ ਕੁ ਲੱਗੇ ਹੋਏ ਆ। ਆਹ ਸੜਕ ਤੇ ਵੀ ਬਹੁਤ ਦਰਖਤ ਲੱਗੇ ਆ ਨਾ ਜੀ। ਇਹ ਉਹ ਜਿੱਥੋਂ ਤੱਕ ਪੰਡੋਰੀ ਵਾਲਾ ਨਹੀਂ ਮੁੜਦਾ, ਸਾਹ ਪੂਰੇ ਤੱਕ ਹੀ ਲੱਗੇ ਹੋਏ ਆ।
ਇਹ ਐਂ ਲੱਗਣੀ ਚਾਹੀਦੀ ਆ ਸਾਰੇ ਪੰਜਾਬ।
ਮਹਿਲ ਖੁਰਦ ਤੋਂ ਜੁੜੇ ਨੇ ਜੀ ਸਾਡੇ ਨਾਲ। ਕੀ ਨਾਮ ਹੈ ਇਹਨਾਂ ਦਾ? ਮਾਸਟਰ ਜੀ। ਲਓ ਜੀ, ਇਹਨਾਂ ਦੇ ਹਮੇਸ਼ਾ ਜ਼ਿਆਦਾਤਰ ਇਹੀ ਪੱਗ ਬੰਨ੍ਹੀ ਹੁੰਦੀ ਆ ਕਿਸਾਨ ਯੂਨੀਅਨ ਨਾਲ ਜੁੜੇ ਹੋਣ ਕਰਕੇ, ਤੇ ਹਰਾ ਪਰਨਾ ਵੀ ਹੈ ਜਿਹੜਾ ਹਮੇਸ਼ਾ ਗਲ ਦੇ ਵਿੱਚ ਪਾਇਆ ਹੁੰਦਾ। ਉਹ ਇੱਧਰ ਬਾਈ ਹੁਣੀ ਕਸਰਤ ਕਰਦੇ ਆ। ਸਤਿ ਸ੍ਰੀ ਅਕਾਲ ਜੀ।
ਠੀਕ ਆ, ਠੀਕ ਆ, ਠੀਕ ਆ।
ਲਓ ਜੀ, ਬਜ਼ੁਰਗ ਜੀ, ਸਾਰੇ ਲੋਕ ਨੇ ਜਿਹੜੇ ਸੈਰ ਕਰਦੇ ਨੇ ਤੇ ਮਾਸਟਰ ਜੀ ਮੂਹਰੇ ਵਲੌਗਿੰਗ ਕਰਦੇ ਜਾ ਰਹੇ ਨੇ। ਹੈਂ, ਮਾਸਟਰ ਤਾਂ ਰੀਲਾਂ ਰੂਲਾਂ ਸਾਰਾ ਕੁਝ ਚੱਕਦੇ ਆ ਫੱਟੇ। ਜਾਂਦੇ ਆ ਨਾ ਮੂਹਰੇ ਭੱਜੇ ਦੇਖ। ਉਹ ਖੜ ਜਾ, ਜਾ। ਡੋਗੇਸ ਬਾਈ ਆਉਂਦਾ ਸੀ, ਖੜ ਗਿਆ। ਡੋਗੇਸ ਬਾਈ ਆ ਅੱਜ ਕੱਲ੍ਹ, ਡੋਗੇਸ ਬਾਈ ਉਹ ਆ ਗਿਆ ਫੇਰ।
ਆ ਗਿਆ।
ਉਹ ਆਉਂਦਾ ਭੱਜਿਆ। ਨੇੜੇ ਆਉਣ। ਨਾਲ, ਨਾਲ ਜਾਣਾ, ਨਾਲ ਜਾਣਾ, ਆ ਜਾਓ, ਆ ਜਾਓ। ਤੈਂ ਵੀ ਜਾਣਾ ਨਾਲ? ਆ ਜਾ, ਆ ਜਾ, ਆ ਜਾ, ਆ ਜਾ। ਕੀ ਤੂੰ ਵੀ ਜਾਣਾ? ਸਾਈਕਲ ਨਹੀਂ ਲੈ ਕੇ ਦਿੱਤਾ ਘਰਦਿਆਂ ਨੇ? ਚੱਲ ਕੋਈ ਨਾ, ਬਾਅਦ ਚ ਲੈ ਦੇਣਗੇ। ਲੋਕਲੀਆਂ, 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 ਉਹ ਕੰਮ ਹੋ ਗਿਆ। ਦੋ ਬਜ਼ੁਰਗ ਨੌਜਵਾਨ ਮੂਹਰੇ ਜਾ ਰਹੇ ਆ ਆਪਣੇ।
ਉਹ ਅਗਵਾਈ ਕਰਦੇ ਆ।
ਹਾਂ, ਸਲਾਹਕਾਰ ਨਾਲ ਜਾ ਰਿਹਾ ਹੈ, ਨਾਲ ਪ੍ਰਧਾਨ ਸਾਹਿਬ। ਤੇ ਲਓ ਜੀ, ਪ੍ਰਧਾਨ ਸਾਹਿਬ ਤੇ ਸਲਾਹਕਾਰ ਚ ਵਾਰਤਾਲਾਪ ਚੱਲਦੀ ਹੋਈ।
ਇਹ ਕਹਿੰਦੇ ਵੀ ਸਾਡੀ ਵੀਡੀਓ ਬਣਾਇਓ।
ਚਲੋ ਜੀ।
ਇਹ ਆਪ ਵੀ ਮਾੜਾ ਪਤਾ ਲਓ ਜੀ, ਵਧਾਈਆਂ ਮੈਂ ਤੁਹਾਨੂੰ ਹੈ। ਕਹਾਂ ਹੁਣ ਤੁਸੀਂ
ਹਾਂ, ਸਲਾਹਕਾਰ ਹੀ ਹੈ। ਹੈਗਾ, ਹੈਗਾ, ਹੈਗਾ। ਬਸ ਇਹਦੇ ਨਾਲ ਹੋ ਗਰੇਵਾਲ ਵਾਲੀ ਨਾ ਜਾਵੇ। ਪਰ ਲੱਗਦਾ ਨਹੀਂ ਵੀ ਉਹ ਲੱਛਣ ਕਰਦਾ ਨਹੀਂ ਹੈਗਾ, ਉਹਦੇ ਨਾਲ ਤਾਂ ਸਿਆਣਾ ਹੈ। ਦੇਖ ਲਾ, ਸਾਹਮਣੇ ਸੇਲ ਲੱਗ ਗਈ, ਸੂਟ ਤਾਂ ਨਹੀਂ ਲੈਣਾ ਕੋਈ? ਦੇਖ ਲਾ, ਕੱਪੜਿਆਂ ਦੀ ਸੇਲ, ਕੱਪੜਿਆਂ ਦੀ ਸੇਲ ਲੱਗ ਗਈ। ਵੈਸੇ ਲੇਡੀਜ਼ ਨੇ, ਹਨਾ। ਸਤਿ ਸ੍ਰੀ ਅਕਾਲ ਜੀ।
ਖਾਲਸਾ ਗਾਰਮੈਂਟਸ।
ਖਾਲਸਾ ਗਾਰਮੈਂਟ ਦੀ ਸੇਲ ਜਿਹੜੀ ਆਪਾਂ ਹੁਣੇ ਹੁਣੇ ਤੁਹਾਨੂੰ ਦਿਖਾ ਕੇ ਹਟੇ ਹਾਂ। ਇੱਥੋਂ ਜਾ ਰਹੇ ਹਾਂ ਹੁਣ ਆਪਾਂ ਪਿੰਡ ਛਾਪੇ ਵੱਲ ਨੂੰ। ਤੇ ਜਿਹੜੀਆਂ ਸੜਕਾਂ ਦਾ, ਪੰਜਾਬ ਦੀਆਂ ਸੜਕਾਂ ਦਾ ਹਾਲ ਆ, ਤੁਸੀਂ ਤੁਹਾਡੇ ਸਾਹਮਣੇ ਹੀ ਆ। ਤੇ ਸਲਾਹਕਾਰ ਸਾਹਿਬ, ਇਹਦੇ ਬਾਰੇ ਕੋਈ ਵਿਚਾਰ ਹੋ ਜਾਣ ਸੜਕਾਂ ਬਾਰੇ। ਬੱਸ ਕਿਉਂ? ਤੈਨੂੰ ਸਲਾਹਕਾਰ ਬਣਾਉਣਾ ਇੱਕ ਦਿਨ।
ਇੱਕ ਦਿਨ ਗਾਹਾਂ ਇੱਕ ਦਿਨ ਆਈ ਆਊ ਪਤਾ।
ਤੇ ਲਓ ਜੀ, ਪਹੁੰਚ ਗਏ ਗੁਰਦੁਆਰਾ ਸਿੱਧਸਰ ਕਾਲਾ ਮਲਾ ਸਾਹਿਬ, ਪਿੰਡ ਛਾਪਾ, ਜ਼ਿਲ੍ਹਾ ਬਰਨਾਲਾ। ਜੀ ਆਇਆਂ ਨੂੰ ਗੁਰਦੁਆਰਾ ਪ੍ਰਬੰਧਕ ਕਮੇਟੀ।
ਉਧਰਲੇ ਪਾਸੇ ਲਾ ਦੇ ਕਿ ਬਾਹਰ ਹੀ ਮੁੜਨਾ।
ਤੇ ਲਓ ਜੀ, ਸਾਰੇ ਹੀ ਪਹੁੰਚ ਗਏ ਕਰਕੇ ਤੇ ਹੁਣ ਚੱਲਦੇ ਆਂ ਫਿਰ ਅੱਗੇ ਵੱਲ ਨੂੰ।
ਅੰਦਰ ਕਰ ਦੋ ਮਾਸਟਰ ਜੀ, ਅੰਦਰ ਕਰ ਦੋ ਜੀ, ਇੱਥੇ ਕਰ ਦੋ, ਉੱਪਰ ਚਾੜ੍ਹ ਦੋ।
ਤੇ ਲਓ ਜੀ, ਕਰਕੇ ਨਮਸਕਾਰ ਤੇ ਹੁਣ ਆਪਾਂ ਚੱਲਦੇ ਆਂ। ਰਸਤੇ 'ਚ ਖੜ੍ਹ ਕੇ ਗੱਲਾਂ ਬਾਤਾਂ ਕਰਾਂਗੇ। ਇੱਥੇ ਸਪੀਕਰ ਚੱਲਦਾ ਤਾਂ ਫਿਰ ਜਿਹੜੀ ਗੱਲਬਾਤ ਆ ਉਹ ਸੁਣਦੀ ਨਹੀਂ। ਤੇ ਆਹ ਖੜ੍ਹਾ ਆਪਣਾ ਸਾਈਕਲ ਲੰਡਾ।
Resuming.
ਤੇ ਪੰਨੂ ਸਾਹਿਬ, ਕਿੰਨਾ ਕੁ ਜੁਰਮਾਨਾ ਲਾਉਣਾ ਉਹਨਾਂ ਨੂੰ ਦੱਸਿਓ ਮਾੜਾ ਜਿਹਾ।
Resuming.
ਜੁਰਮਾਨਾ ਤਾਂ ਮੈਂ ਤਾਂ ਕਹਿੰਦਾ ਉਹਨਾਂ ਨੂੰ ਆਪ ਹੀ ਲੱਗੀ ਜਾਂਦਾ, ਉਹ ਇੰਨੇ ਮੋਟੇ ਹੋ ਜਾਣੇ ਆ।
ਠੀਕ ਆ ਜੀ।
ਜੁਰਮਾਨਾ ਉਹਨਾਂ ਨੂੰ ਆਪ ਹੀ ਬਹੁਤ ਲੱਗੀ ਜਾਂਦਾ।
ਤੇ ਜਿਹੜੇ ਲੇਟ ਆਉਂਦੇ ਆ?
ਜਿਹੜੇ ਲੇਟ ਆਉਂਦੇ ਆ, ਉਹਨਾਂ ਨੂੰ ਤਾਂ ਬਸ ਆਪਾਂ ਬੇਨਤੀ ਹੀ ਕਰ ਸਕਦੇ ਆ। ਬੱਚਾ ਸੀ, ਪਰ ਇਹ ਫਿਰ ਵੀ ਮੈਨੂੰ ਆ ਕੇ ਹੌਸਲਾ ਦਿੰਦਾ ਰਿਹਾ
Pausing.
ਠੀਕ ਆ ਠੀਕ ਆ।
ਵੀ ਅੰਕਲ, ਮੇਰੀ ਬਾਂਹ ਠੀਕ ਹੋ ਜਾ, ਮੈਂ ਛੇਤੀ ਆਉਂਗਾ। ਇਹ ਅੱਜ ਆਇਆ, ਸਾਨੂੰ ਬਹੁਤ ਖੁਸ਼ੀ ਆ।
ਚਲੋ ਵਧੀਆ।
ਵੀ ਇਹ ਬੱਚਾ ਪੁਰਾਣੀ ਟੀਮ 'ਚ ਜੁੜਿਆ ਹੋਇਆ, ਪਹਿਲਾਂ ਜਿਹੜੀ ਸਾਈਕਲਿੰਗ ਚੱਲਦੀ ਉਹਦੇ 'ਚ ਵੀ ਜੁੜਿਆ ਹੋਇਆ।
ਤੇ ਸੁਖਮਨ ਕੋਈ ਪਾਰਟੀ ਪੂਲਟੀ ਬਾਰੇ ਗੱਲ ਕਰਦਾ ਜੀ।
ਸੁਖਮਨ ਦੀ ਜਿਹੜੀ ਪਾਰਟੀ ਅੱਜ ਨਾ, ਮੈਂ ਹੁਣ ਉਹੀ ਦੱਸਦਾ ਸੀਗਾ, ਇੱਥੇ ਖੂਨਦਾਨ ਕੈਂਪ ਲੱਗ ਰਿਹਾ।
ਠੀਕ ਆ ਜੀ।
ਉਹਦੇ 'ਚ ਆ ਕੇ ਹਿੱਸਾ ਪਾ ਜਾਓ, ਵੱਡੀ ਪਾਰਟੀ ਹੋ ਜਾਊਗੀ।
ਬਸ ਠੀਕ ਆ।
ਉਹ ਸਾਰਿਆਂ ਦੇ ਕੰਮ ਆਊਗਾ ਜੀ।
ਠੀਕ ਆ ਜੀ।
ਅੱਜ ਲੱਗ ਰਿਹਾ ਜੀ, ਇੱਥੇ ਪੋਸਟਰ ਲੱਗਿਆ ਹੋਇਆ ਸੀ, ਆਪਾਂ ਦੇਖਿਆ ਕਾਲਾ ਮਾਲ ਸਾਹਿਬ ਦੇ ਮੂਹਰੇ।
ਠੀਕ ਆ ਜੀ।
ਤੇ ਉੱਥੇ ਖੂਨਦਾਨ ਕੈਂਪ ਲੱਗ ਰਿਹਾ, 21 ਸਤੰਬਰ ਦੀ ਡੇਟ ਲਿਖੀ ਆ।
ਠੀਕ ਆ ਜੀ।
ਤੇ ਬਸ ਉਹਦੇ ਜਾ ਕੇ ਯੋਗਦਾਨ ਪਾ ਜਾਓ ਤੇ ਇਹ ਬਹੁਤ ਵੱਡੀ ਮਤਲਬ ਇੱਕ ਆਪਣੀ ਪਾਰਟੀ ਹੋ ਜਾਊਗੀ।
ਠੀਕ ਆ ਜੀ।
ਧੰਨਵਾਦ।
ਚੱਲੀਏ ਜੀ ਫਿਰ ਆਪਾਂ?
ਹਾਂਜੀ।
ਚਲੋ ਜੀ। ਲੰਘ ਜਾਓ, ਲੰਘ ਜਾਓ, ਗੱਡੀ ਆਉਂਦੀ ਆ।
ਤੇ ਲਓ ਜੀ, ਹਨੇਰੇ ਦੇ ਵਿੱਚ ਸਫ਼ਰ ਸ਼ੁਰੂ ਕੀਤਾ ਸੀ ਤੇ ਚਾਨਣ ਦੇ ਵਿੱਚ ਆ ਕੇ ਖੜੇ ਆ। ਆਹ ਮੁੰਡਾ ਆਪਣੇ ਨਾਲ ਆ ਗਿਆ, ਇਹਨੂੰ ਪਾਣੀ ਦੀ ਪੈ ਗਈ ਲੋੜ, ਤੇ ਨਾਲ ਆਪਣੇ ਬਾਕੀ ਸਾਥੀ ਵੀ ਸਾਰੇ ਆ ਗਏ। ਕਿਉਂ ਜੀ, ਕਿਵੇਂ ਰਿਹਾ ਸਫ਼ਰ?
ਪੂਰਾ ਵਧੀਆ ਜੀ।
ਤੇਰਾ ਕਿਵੇਂ ਰਿਹਾ ਵੀ ਪਹਿਲੇ ਦਿਨ ਸੀ?
ਨਾ ਬਾਈ, ਪਹਿਲੇ ਦਿਨ ਆਇਆ।
ਵੈਸੇ ਦੱਸ ਦਈਏ ਜੀ, ਇਹ ਮੁੰਡਾ ਹਰੇਕ ਐਤਵਾਰ ਨੂੰ ਟਾਹਲੀਆਣਾ ਸਾਹਿਬ ਜਾਂਦਾ ਹੁੰਦਾ ਤੇ ਸਾਨੂੰ ਉੱਥੇ ਮਿਲਦਾ ਵੀ ਹੁੰਦਾ ਸੀ। ਇਹ
ਆਪਣੇ ਟੂਰ 'ਚ ਪਹਿਲੀ ਵਾਰ ਆਇਆ।
ਇੱਥੇ ਪਹਿਲੀ ਵਾਰੀ ਆਇਆ।
ਆਪਣੇ ਟੂਰ 'ਚ ਪਹਿਲੀ ਵਾਰ ਆਇਆ। ਇਹਦੇ ਨਾਲ ਮੇਰੇ ਨਾਲ ਹੋਈ ਸੀ ਗੱਲ ਜੀ, ਇਹ ਕਹਿੰਦਾ ਮੈਂ ਅਗਲੇ ਐਤਵਾਰ ਪੱਕਾ ਚੱਲੂ ਤੁਹਾਡੇ ਨਾਲ। ਹਾਂ, ਮੈਂ ਜਦੋਂ
ਵਧੀਆ ਲੱਗਿਆ।
ਨਹੀਂ, ਇੱਧਰ ਵਧੀਆ ਬਾਈ।
ਸਵੇਰੇ ਜਦੋਂ ਮੈਂ ਫੋਨ ਲਾਇਆ ਨਾ, ਹਾਂ ਸਵੇਰੇ ਜਦੋਂ ਮਾਸਟਰ ਜੀ ਮੈਂ ਇਹਨੂੰ ਫੋਨ ਲਾਇਆ, ਇਹਨੇ ਪਹਿਲੀ ਰੈਂਕ ਹੀ ਚੱਕ ਲਿਆ।
ਉਧਰ ਮੈਂ ਇਕੱਲਾ ਹੁੰਨਾ, ਇੱਧਰ ਨਾਲ ਮਿਲ ਜਾਂਦੇ ਆ।
ਇਹ ਜਿਹੜਾ ਸਫ਼ਰ ਆਪਣਾ ਇਕੱਠੇ ਗਰੁੱਪ 'ਚ ਆ ਨਾ, ਜਦੋਂ ਆਪਾਂ ਗਰੁੱਪ 'ਚ ਸਾਈਕਲਿੰਗ ਕਰਦੇ ਆ
ਹਾਂ ਜੀ,
ਹਾਂਜੀ,
ਉਦੋਂ ਆਪਣਾ ਜ਼ੋਰ ਅੱਧਾ ਲੱਗਦਾ
ਹਾਂ ਜੀ,
ਸਹੀ ਹੈ ਜੀ।
ਤੇ ਟਾਈਮ ਆਪਣਾ ਜਲਦੀ ਪਾਸ ਹੋ ਜਾਂਦਾ ਤੇ ਸਫ਼ਰ ਪਤਾ ਨਹੀਂ ਲੱਗਦਾ। ਆਪਣਾ 20 ਕਿਲੋਮੀਟਰ ਦੇ ਕਰੀਬ ਚਲਾ ਕੇ ਆਏ ਆਪਾਂ ਤੇ ਕੋਈ
ਸਾਡੇ ਉਹ ਮੁੰਡੇ ਦਾ ਵੱਧ ਲੱਗ ਗਿਆ, ਕਹਿੰਦਾ ਛੇਤੀ ਘਰੇ ਜਾਣਾ,
ਹਾਂ, ਉਹ ਪਾਣੀ ਦੀ ਉਹਨੂੰ ਤਾਂ ਹੀ ਲੋੜ ਪੈ ਗਈ
ਪਤਾ ਨਹੀਂ।
ਕਹਿੰਦਾ ਛੇਤੀ ਘਰੇ ਜਾਣਾ ਮੰਮੀ ਢੀਕਦੀ ਆ।
ਆ। ਸੌਖਮਣ ਕਿਵੇਂ ਲੁਕਿਆ ਜਾ ਖੜਾ। ਤੇ ਲਓ ਜੀ, ਹੁਣ ਪੰਨੂ ਸਾਹਿਬ ਅਗਲੇ ਰੂਟ ਬਾਰੇ ਦਿਓ ਜਾਣਕਾਰੀ।
ਹਾਂਜੀ, ਵਾਹਿਗੁਰੂ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਪਹਿਲਾਂ ਜਿਹੜਾ ਅੱਜ ਦਾ ਰੂਟ ਸੀਗਾ ਜੀ, ਇਹਦੇ ਵਿੱਚ ਵਧੀਆ ਮਤਲਬ ਜਿਹੜੀ ਮਨ ਨੂੰ ਤਸੱਲੀ ਮਿਲੀ ਆ ਵੀ ਆਪਾਂ ਟਾਈਮ ਸਿਰ ਪਹੁੰਚੇ ਤੇ ਟਾਈਮ ਸਿਰ ਹੀ ਵਾਪਸ ਆ ਗਏ ਆ।
ਹਾਂ ਜੀ,
ਜਿਹੜਾ ਅੱਜ ਦਾ ਟੂਰ ਸੀਗਾ, ਇਹਦੇ ਵਿੱਚ ਇੱਕ ਮੁੰਡਾ ਕਿਹੜੇ ਪਿੰਡ ਤੋਂ ਸੀ ਇਹ?
ਇਹ ਮੁੰਡਾ ਹੈਗਾ ਜੀ ਦੱਦਾਹੂਰ ਤੋਂ।
ਦੱਦਾਹੂਰ ਤੋਂ। ਇਹ ਬੱਚਾ ਪਹਿਲਾਂ ਟਾਹਲੀਆਣਾ ਸਾਹਿਬ ਰੋਜ਼ਾਨਾ ਜਾਂਦਾ ਤੇ ਅੱਜ ਇਹਨੇ ਸਾਡੇ ਨਾਲ ਸਾਈਕਲਿੰਗ ਕੀਤੀ।
ਹਾਂ ਜੀ, ਹਾਂਜੀ,
ਅੱਜ ਕਹਿੰਦਾ ਵੀ ਸਾਨੂੰ ਬਹੁਤ ਵਧੀਆ ਲੱਗਿਆ, ਅਗਲੀ ਵਾਰ ਤੋਂ ਤੁਹਾਡੇ ਨਾਲ ਐਤਵਾਰ ਨੂੰ ਅਸੀਂ ਪੱਕੇ ਜੁੜ ਜਾਣਾ।
ਹਾਂ ਜੀ, ਹਾਂ,
ਬਾਕੀ ਜਿਹੜੇ ਬਾਕੀ ਸੋਚਦੇ ਆ ਵੀ ਅਸੀਂ ਜੁੜਨਾ, ਉਹਨਾਂ ਨੂੰ ਵੀ ਬੇਨਤੀ ਆ ਵੀ ਜਲਦੀ ਜੁੜ ਜਾਓ, ਆਪਦੀ ਸਿਹਤ ਦਾ ਧਿਆਨ ਆਪ ਰੱਖਣਾ।
ਹਾਂ ਜੀ, ਠੀਕ ਹੈ ਜੀ, ਠੀਕ ਹੈ ਜੀ,
ਤੇ ਸਾਡਾ ਤਾਂ ਅਸੀਂ ਆਪਦਾ ਜਿਹੜਾ ਤੋਰਾ ਕਰਦੇ ਆ ਆਪਦੇ ਲਈ ਕਰਦੇ ਆ, ਵੀ ਤੁਹਾਨੂੰ ਸਾਡੀ ਹਰ ਟਾਈਮ ਇਹੀ ਹੁੰਦੀ ਆ ਵੀ ਮੰਨ ਲਓ ਨਾਲ ਦੀ ਨਾਲ ਕਿਸੇ ਨਾ ਕਿਸੇ ਹਿਸਾਬ ਨਾਲ ਜੇ ਜੋੜਿਆ ਜਾਵੇ।
ਹਾਂ ਜੀ, ਹਾਂ, ਸਹੀ ਗੱਲ ਹੈ ਜੀ,
ਜੇ ਤੁਸੀਂ ਜੁੜ ਜਾਓਗੇ ਤਾਂ ਆਪਦੀ ਸਿਹਤ ਦਾ ਤੁਸੀਂ ਆਪ ਧਿਆਨ ਰੱਖਣਾ।
ਸਹੀ ਹੈ ਜੀ,
ਅੱਜ ਦਾ ਜਿਹੜਾ ਟੂਰ ਸੀ ਆਪਣਾ ਮਹਿਲ ਕਲਾਂ ਮਹਿਲ ਖੁਰਦ ਵਾਇਆ ਕੁਰੜ ਸਾਪਾ ਗੁਰਦੁਆਰਾ ਕਾਲਾਂਵਾਲਾ ਸਾਹਿਬ ਮੱਥਾ ਟੇਕ ਕੇ ਉਸ ਤੋਂ ਵਾਪਸੀ ਮਹਿਲ ਕਲਾਂ ਖੜੇ ਆ ਗੇਟ ਦੇ ਉੱਤੇ ਮਹਿਲ ਖੁਰਦ ਵਾਲੇ ਦੇ ਜੀ।
ਠੀਕ ਹੈ ਜੀ,
ਤੇ ਜਿਹੜਾ ਅਗਲਾ ਰੂਟ ਬਣਾਇਆ ਅਸੀਂ, ਅਗਲਾ ਰੂਟ ਅਸੀਂ ਬਣਾਵਾਂਗੇ ਮਹਿਲ ਕਲਾਂ ਛੀਨੀਵਾਲ ਕਲਾਂ, ਛੀਨੀਵਾਲ ਕਲਾਂ ਤੋਂ ਚੰਨਣਵਾਲ ਕਲਾਲਾ ਸਹਿੜਾ ਹੋ ਕੇ ਵਾਪਸੀ ਮਹਿਲ ਕਲਾਂ ਗਰਾਊਂਡ ਦੇ ਵਿੱਚ ਜੀ।
ਠੀਕ ਹੈ ਜੀ,
ਬਾਕੀ ਸਾਰਿਆਂ ਨੂੰ ਇੱਕ ਨਿਮਰਤਾ ਸਹਿਤ ਬੇਨਤੀ ਆ ਵੀ ਟਾਈਮ ਸਿਰ ਪਹੁੰਚ ਕੇ ਆਪਾਂ ਗਰਾਊਂਡ ਤੋਂ ਹੀ ਚੱਲਿਆ ਕਰੀਏ ਤਾਂ ਬਹੁਤ ਵਧੀਆ ਗੱਲ ਆ।
ਠੀਕ ਹੈ ਜੀ,
ਵੀ ਆਪਾਂ ਕੋਸ਼ਿਸ਼ ਕਰਿਆ ਕਰੋ 5 ਮਿੰਟ ਦਾ ਫਰਕ ਪੈਣਾ, 5 ਮਿੰਟ ਪਹਿਲਾਂ ਚੱਲ ਕੇ ਆਪਾਂ ਸਾਰੇ ਗਰਾਊਂਡ 'ਚ ਆਇਆ ਕਰੋ।
ਹਾਂਜੀ ਹਾਂਜੀ,
ਮਾਸਟਰ ਜੀਆਂ ਤੇ ਦਿਓ ਕੈਮਰਾ, ਮਾਸਟਰ ਜੀਆਂ ਨੂੰ ਆਪਾਂ ਬੇਨਤੀ ਕਰੀਏ।
ਸਹੀ ਗੱਲ,
ਮਾਸਟਰ ਜੀ, ਤੁਹਾਨੂੰ ਨਿਮਰਤਾ ਸਹਿਤ ਬੇਨਤੀ ਆ ਵੀ ਤੁਸੀਂ 5 ਮਿੰਟ ਪਹਿਲਾਂ ਆਉਣ ਦੀ ਖੇਚਲ ਕਰਿਆ ਕਰੋ ਕਿ ਤੁਹਾਡੇ ਕੋਲ ਇੱਕ ਸਾਡਾ ਜ਼ਰੂਰੀ ਸਾਧਨ ਹੈ ਜਿਹੜਾ ਸਾਈਕਲ ਦੇ ਨਾਲ ਤੁਸੀਂ ਪੰਪ ਰੱਖਿਆ ਨਾ, ਇਹ ਪੰਪ ਦੀ ਲੋੜ ਪੈ ਜਾਂਦੀ ਹੈ ਕਈ ਵਾਰੀ ਹਵਾ
ਨਹੀਂ ਜ਼ਰੂਰ ਹੈ, ਜ਼ਰੂਰ ਜੀ ਜ਼ਰੂਰ, ਐਡਵਾਂਸ ਕੋਈ ਗੱਲ ਨਹੀਂ। ਠੀਕ ਹੈ ਜੀ। ਨਹੀਂ ਨਹੀਂ,
ਸਹੀ ਗੱਲ ਹੈ ਜੀ,
ਜਿਹੜੇ ਕਿ ਘੱਟ ਹੁੰਦੀ ਆ ਸਾਈਕਲਾਂ 'ਚ, ਤੁਸੀਂ ਜਲਦੀ ਟਾਈਮ ਸਿਰ ਪਹੁੰਚਿਆ ਕਰੋ ਜੀ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਠੀਕ ਹੈ ਜੀ, ਚਲੋ ਠੀਕ ਹੈ ਜੀ।
ਠੀਕ ਹੈ ਜੀ, ਧੰਨਵਾਦ ਸਾਰਿਆਂ ਦਾ।
ਤੇ ਸਲਾਹਕਾਰ ਦਰਖਤ ਉਹਲੇ ਲੁਕੇ ਹੋਏ ਨੇ।
ਆ ਜਾ ਯਾਰ, ਇਹਨਾਂ ਦਾ ਹੋਟਲ
ਉਰੇ ਆ, ਉਰੇ ਉਰੇ ਆ, ਉਰੇ ਆ, ਮੈਂ ਤੇਰਾ ਖੜਾ
ਬਸ ਇੱਕ ਉਹ ਮਾੜਾ ਜਿਹਾ ਕੋਲੇ ਦਾ ਆ ਜਾ, ਮਾੜਾ ਜਿਹਾ, ਮਾੜਾ ਜਿਹਾ ਤਾਂ ਆ ਜਾ, ਇਹ ਯਾਰੀ ਆ ਤਾਂ ਆ ਜਾ। ਹੁਣ ਦੇਖ ਲੈ ਯਾਰੀ ਦਾ ਸਵਾਲ ਆ।
ਅੱਜ 21 ਸਤੰਬਰ ਆ, ਅਗਰ ਬਾਬੇ ਦੇ ਆਪਾਂ ਰਾਏਕੋਟ ਵੀ ਚੱਲ ਕੇ ਆਈਏ। ਇਹਨਾਂ ਦੇ ਦੀਵਾਨ ਚੱਲਦੇ ਆ ਨਾ।
ਹੁਣ ਜਾਣਾ ਜੀ ਅੱਜ ਮੈਂ।
ਅੱਜ ਚੱਲ ਕੇ ਆਈਏ। ਕੱਲ ਵਿਚਾਰ ਸੀ, ਕੱਲ ਨਹੀਂ ਜਾਇਆ ਗਿਆ।
ਠੀਕ ਹੈ ਜੀ।
ਪਰਸੋਂ ਨਹੀਂ ਜਾਇਆ ਗਿਆ, ਅੱਜ ਕੋਸ਼ਿਸ਼ ਕਰੀਏ ਵੀ ਅੱਜ ਲਾਸਟ ਦੀਵਾਨ ਆ।
ਬਸ ਠੀਕ ਹੈ।
ਹਾਜ਼ਰੀ ਭਰ ਕੇ ਆਈਏ ਹੈ।
ਨਾ ਵਧੀਆ ਜੀ, ਵਧੀਆ। ਚਲੋ ਠੀਕ ਆ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।